ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਰੋਪਦੇ ਇੱਕ ਓੰਕਾਰ ਸਤਗੁਰ ਪਰਸਾਦ ਕਮਨ ਸੰਜੋਗ ਮਿਲੋ ਪ੍ਰਭ ਆਪਣੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ કામન સો મત જત પ્રીતમ પાવ રહા એસે કૃપા કરા પ્રભ મેરે હર નાનક બિસર ના કહું મેરે સત નામ શ્રી વાહી ગુરુ સાહેબજી રાગ બિલાવલ મહલ્લા પંજવાં અંકર ચોથા દો પદે એક ओंकार સત ગુર પ્રસાદ कामन संयोग मिला प्रभु अपने पल पल निमख सदा हरि जपने चरण कमल प्रभु के नित त्यावा कामन सोमत जित प्रीतम पाव रहा ऐसे कृपा करो प्रभु मेरे हर नानक विसरना कहूं मेरे ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾਂ ਕਰ ਚੌਥਾ ਦੋ ਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲ ਪ੍ਰਭ ਆਪਣੇ ਪਲ ਪਲ ਨੇ ਮਖ ਸਦਾ ਹਰ ਜਪਨੇ ਚਾਰਨ ਕਮਲ ਪ੍ਰਭ ਕੇ ਨਿਤ ਧਿਆਵਾ કામન સો મત જત પ્રીતમ પાવ રહા એસે કૃપા કરા પ્રભ મેરે હર નાનક બિસર ના કહું મેરે સત નામ શ્રી વાહી ગુરુ સાહેબજી રાગ બિલાવલ મહલ્લા પંજવાંં કર ચોથા દો પદે એક ओंकार સત ગુર પ્રસાદ कामन संयोग मिला प्रभु अपने पल पल निमख सदा हरि जपने चरण कमल प्रभु के नित त्यावा कामन सोमत जित प्रीतम पाव रहा ऐसे कृपा करो प्रभु मेरे ਆਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਦੋ ਪਦੇ ਏਕ ਓੰਕਾਰ ਸਤਗੁਰ ਪਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਾਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰਿ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਲੋਪਦੇ ੴ ਸਤਿਗੁਰ ਪ੍ਰਸਾਦਿ ਕਾਮਨ ਸੰਜੋਗ ਮਿਲਿ ਪ੍ਰਭ ਆਪਣੇ ਪਲ ਪਲ ਨਿਮਖ ਸੁਦਾ ਹਰ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ 5 ਅੰਕਾਰ ਚੌਥਾ ਲੋਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਕਾਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰੋ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੰਲਾ ਪੰਜਵਾ ਕਰ ਚੌਥਾ ਦੋ ਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ 5 ਅੰਕਾਰ ਚੌਥਾ ਲੋਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨੇਮਖ ਸਦਾ ਹਰਿ ਜਪਨੇ ਕਾਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰੋ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਦੋ ਪਦੇ ੴ ਸਤਿਗੁਰ ਪ੍ਰਸਾਦ ਕਾਮਨ ਸੰਜੋਗ ਮਿਲੋ ਪ੍ਰਭ ਆਪਣੇ ਪਲ ਪਲ ਨੇ ਮੁਖ ਸਦਾ ਹਰ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰ ਨਾਨਕ ਵਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ 5 ਅੰਕਾਰ ਚੌਥਾ ਰੋਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰਿ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਦੋ ਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਆਰ ਨਾਨਕ ਵਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਮਿਲਾਵਲ ਮਹੱਲਾ 5 ਅੰਕਾਰ ਚੌਥਾ ਰੋਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲ ਪ੍ਰਭ ਅਤਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰਿ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਦੋ ਪਦੇ ੴ ਸਤਿਗੁਰ ਪ੍ਰਸਾਦ ਕਾਮਨ ਸੰਜੋਗ ਮਿਲਿ ਪ੍ਰਭ ਅਪਨੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ 5 ਅੰਕਾਰ ਚੌਥਾ ਦੋ ਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਕਾਮਨ ਸੰਜੋਗ ਮਿਲੋ ਪ੍ਰਭ ਅਤਨੇ ਪਲ ਪਲ ਨਿਮਖ ਸੁਦਾ ਹਰ ਜਪਨੇ ਚਾਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰਿ ਨਾਨਕ ਬਿਸਰਨਾ ਕਾਹੂ ਮੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਿਲਾਵਲ ਮਹੱਲਾ ਪੰਜਵਾ ਅੰਕਾਰ ਚੌਥਾ ਲੋਪਦੇ ੴ ਸਤਿਗੁਰ ਪ੍ਰਸਾਦਿ ਕਾਮਨ ਸੰਜੋਗ ਮਿਲਿ ਪ੍ਰਭ ਆਪਣੇ ਪਲ ਪਲ ਨਿਮਖ ਸਦਾ ਹਰਿ ਜਪਨੇ ਚਰਨ ਕਮਲ ਪ੍ਰਭ ਕੇ ਨਿਤ ਧਿਆਵਾ ਕਾਮਨ ਸੁਮਤ ਜਿਤ ਪ੍ਰੀਤਮ ਪਾਵ ਰਹਾ ਐਸੇ ਕਿਰਪਾ ਕਰਾ ਪ੍ਰਭ ਮੇਰੇ ਹਰ ਨਾਨਕ ਬਿਸਰਨਾ ਕਾਹੂ ਮੇਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ